ਤਰਨਤਾਰਨ ਦੇ SSP ਰਵਜੋਤ ਕੌਰ ਗਰੇਵਾਲ ਦੀ ਸਸਪੈਂਸ਼ਨ ਤੋਂ ਬਾਅਦ ਬਲਤੇਜ ਪੰਨੂ, ਜਾਂ ਕਹਿ ਦਈਏ ਕਿ aam admi party ਦਾ ਪਹਿਲਾ ਵੱਡਾ ਬਿਆਨ ਆਇਆ। aam admi party ਵੱਲੋਂ ਬਲਤੇਜ ਪੰਨੂ ਬੋਲੇ ਨੇ ਔਰ ਉਹਨਾਂ ਨੇ ਬੀਜੇਪੀ ਦੇ ਉੱਤੇ ਗੰਭੀਰ ਇਲਜ਼ਾਮ ਲਾਏ ਨੇ। ਉਹਨਾਂ ਨੇ ਇੱਥੋਂ ਤੱਕ ਇਲਜ਼ਾਮ ਲਾਏ ਨੇ ਇਲੈਕਸ਼ਨ ਕਮਿਸ਼ਨ ਦੇ ਉੱਤੇ ਕਿ ਇਲੈਕਸ਼ਨ ਕਮਿਸ਼ਨ ਬੀਜੇਪੀ ਦੇ ਲਈ ਕੰਮ ਕਰਦੀ ਨਜ਼ਰ ਆ ਰਹੀ ਹੈ, ਜਿਸ ਦੇ ਬਾਰੇ ਬੀਜੇਪੀ ਇਸ਼ਾਰਾ ਕਰਦੀ ਹੈ, ਇਲੈਕਸ਼ਨ ਕਮਿਸ਼ਨ ਉਹਦੇ ਉੱਤੇ ਐਕਸ਼ਨ ਕਰ ਦਿੰਦਾ ਹੈ। ਬਹੁਤ ਸੰਗੀਨ ਇਲਜ਼ਾਮ ਇਲੈਕਸ਼ਨ ਕਮਿਸ਼ਨ ਦੇ ਉੱਤੇ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਜਦੋਂ ਚੋਣਾਂ ਆਉਂਦੀਆਂ ਨੇ, ਉਦੋਂ ਸਾਰਾ ਸਰਕਾਰੀ ਤੰਤਰ ਜਿਹੜਾ ਹੁੰਦਾ ਹੈ, ਖਾਸ ਤੌਰ ਦੇ ਉੱਤੇ ਜਿਹੜੀ ਸਰਕਾਰੀ ਮਸ਼ੀਨਰੀ ਹੁੰਦੀ ਹੈ, ਉਹਦੇ ਵਿੱਚ ਭਾਵੇਂ ਪੁਲਿਸ ਹੋਵੇ ਜਾਂ ਬਾਕੀ ਅਧਿਕਾਰੀ ਹੋਣ, ਉਹ ਇਲੈਕਸ਼ਨ ਕਮਿਸ਼ਨ ਦੇ ਕੋਲ ਡੈਪੂਟੇਸ਼ਨ ਤੇ ਚਲੇ ਜਾਂਦੇ ਆ। ਇਸ ਤਰ੍ਹਾਂ ਇਹਨੂੰ ਸਮਝਿਆ ਜਾ ਸਕਦਾ ਹੈ, ਉਹ ਇਲੈਕਸ਼ਨ ਕਮਿਸ਼ਨ ਦੇ ਅੰਤਰਗਤ ਹੋ ਜਾਂਦੇ ਆ। ਸੋ ਇਲੈਕਸ਼ਨ ਕਮਿਸ਼ਨ ਰਿਸਪੌਂਸਿਬਲ ਹੁੰਦਾ ਆ ਕਿਸੇ ਵੀ ਨਿਯੁਕਤੀ ਜਾਂ ਕਿਸੇ ਵੀ ਮੁਅੱਤਲੀ ਦੇ ਸੰਬੰਧੀ, ਜੇ ਇੱਦਾਂ ਦਾ ਕੋਈ ਫੈਸਲਾ ਸੁਣਾਇਆ ਜਾਂਦਾ, ਜਿਵੇਂ ਕਿ SSP ਰਵਜੋਤ ਕੌਰ ਗਰੇਵਾਲ ਦੇ ਸੰਬੰਧੀ ਇਲੈਕਸ਼ਨ ਕਮਿਸ਼ਨ ਨੇ ਫੈਸਲਾ ਸੁਣਾਇਆ ਔਰ ਉਸੇ ਚੀਜ਼ ਨੂੰ ਲੈ ਕੇ ਰਵਜੋਤ ਕੌਰ ਗਰੇਵਾਲ ਦੀ ਸਸਪੈਂਸ਼ਨ ਉੱਤੇ ਬਲਤੇਜ ਪੰਨੂ ਨੇ ਇਤਰਾਜ਼ ਕੀਤਾ ਔਰ ਕਿਹਾ ਕਿ ਇਲੈਕਸ਼ਨ ਕਮਿਸ਼ਨ ਬੀਜੇਪੀ ਦੇ ਹਿਸਾਬ ਨਾਲ ਚੱਲਦਾ ਪਿਆ। ਬਹੁਤ ਸੰਗੀਨ ਇਲਜ਼ਾਮ ਨੇ। ਹੋਰ ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਤਰਨਤਾਰਨ ਦੇ SSP ਨੂੰ ਬਿਨਾਂ ਕਿਸੇ ਠੋਸ ਸ਼ਿਕਾਇਤ ਦੇ ਇਉਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਸਪੈਂਡ ਕਰ ਦੇਣਾ, ਇਹ ਦੋ ਚੀਜ਼ਾਂ ਵੱਲ ਇਸ਼ਾਰਾ ਕਰਦਾ ਹੈ। ਇੱਕ ਤਾਂ ਇਹ ਕਿ ਇਲੈਕਸ਼ਨ ਕਮਿਸ਼ਨ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਿਹਾ। ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਵੀ ਸਾਹਮਣੇ ਆਇਆ, ਉਹਦੇ ਤੋਂ ਤੇ ਅੱਜ ਵਾਲੀ ਘਟਨਾ ਤੋਂ ਇਹ ਬਿਲਕੁਲ ਸਿੱਧਾ ਇਸ਼ਾਰਾ ਕਿ ਇਲੈਕਸ਼ਨ ਕਮਿਸ਼ਨ ਕਿਸੇ ਵੀ ਤਰੀਕੇ ਨਾਲ ਆਜ਼ਾਦ ਨਹੀਂ, ਬਲਕਿ ਭਾਰਤੀ ਜਨਤਾ ਪਾਰਟੀ ਨੂੰ ਆਪਣੇ ਤਰੀਕੇ ਦੇ ਨਾਲ ਚਲਾ ਰਹੀ ਹੈ। ਅਕਾਲੀ ਦਲ ਸ਼ਿਕਾਇਤ ਕਰਦਾ ਹੈ, ਭਾਰਤੀ ਜਨਤਾ ਪਾਰਟੀ ਦਾ ਇਲੈਕਸ਼ਨ ਕਮਿਸ਼ਨ ਜਿਹੜਾ ਉਹਨੂੰ ਸਸਪੈਂਡ ਕਰ ਦਿੰਦਾ ਨਾਲ ਦੀ ਨਾਲ। ਔਰ ਦੂਸਰਾ ਇਸ਼ਾਰਾ ਜਿਹੜਾ ਇਸ ਪਾਸੇ ਵੱਲ ਕਰ ਰਿਹਾ ਕਿ ਵਿਰੋਧੀਆਂ ਦੇ ਵਿੱਚ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ aam admi party ਨੂੰ ਮਿਲ ਰਹੇ ਜ਼ਬਰਦਸਤ ਹੁੰਗਾਰੇ ਦੀ ਵਜ੍ਹਾ ਕਰਕੇ ਇਸ ਵੇਲੇ ਬੁਖਲਾਹਟ ਹੈ। ਇਹ ਬੁਖਲਾਹਟ ਦਾ ਨਤੀਜਾ ਹੈ ਕਿ ਬੱਚਿਆਂ ਵਾਲੀਆਂ ਸ਼ਿਕਾਇਤਾਂ ਕਰ ਕਰਕੇ ਆਫੀਸਰਸ ਜਿਹੜੇ ਨੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਸਸਪੈਂਡ ਕਰਵਾਇਆ ਜਾ ਰਿਹਾ। ਤਰਨਤਾਰਨ ਦੇ SSP ਨੂੰ ਬਿਨਾਂ ਕਿਸੇ ਠੋਸ ਸ਼ਿਕਾਇਤ ਦੇ ਇਉਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਸਪੈਂਡ ਕਰ ਦੇਣਾ, ਇਹ ਦੋ ਚੀਜ਼ਾਂ ਵੱਲ ਇਸ਼ਾਰਾ ਕਰਦਾ ਹੈ। ਇੱਕ ਤਾਂ ਇਹ ਕਿ ਇਲੈਕਸ਼ਨ ਕਮਿਸ਼ਨ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਿਹਾ। ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਵੀ ਸਾਹਮਣੇ ਆਇਆ, ਉਹਦੇ ਤੋਂ ਤੇ ਅੱਜ ਵਾਲੀ ਘਟਨਾ ਤੋਂ ਇਹ ਬਿਲਕੁਲ ਸਿੱਧਾ ਇਸ਼ਾਰਾ ਕਿ ਇਲੈਕਸ਼ਨ ਕਮਿਸ਼ਨ ਕਿਸੇ ਵੀ ਤਰੀਕੇ ਨਾਲ ਆਜ਼ਾਦ ਨਹੀਂ, ਬਲਕਿ ਭਾਰਤੀ ਜਨਤਾ ਪਾਰਟੀ ਨੂੰ ਆਪਣੇ ਤਰੀਕੇ ਦੇ ਨਾਲ ਚਲਾ ਰਹੀ ਹੈ। ਅਕਾਲੀ ਦਲ ਸ਼ਿਕਾਇਤ ਕਰਦਾ ਹੈ, ਭਾਰਤੀ ਜਨਤਾ ਪਾਰਟੀ ਦਾ ਇਲੈਕਸ਼ਨ ਕਮਿਸ਼ਨ ਜਿਹੜਾ ਉਹਨੂੰ ਸਸਪੈਂਡ ਕਰ ਦਿੰਦਾ ਨਾਲ ਦੀ ਨਾਲ। ਔਰ ਦੂਸਰਾ ਇਸ਼ਾਰਾ ਜਿਹੜਾ ਇਸ ਪਾਸੇ ਵੱਲ ਕਰ ਰਿਹਾ ਕਿ ਵਿਰੋਧੀਆਂ ਦੇ ਵਿੱਚ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ aam admi party ਨੂੰ ਮਿਲ ਰਹੇ ਜ਼ਬਰਦਸਤ ਹੁੰਗਾਰੇ ਦੀ ਵਜ੍ਹਾ ਕਰਕੇ ਇਸ ਵੇਲੇ ਬੁਖਲਾਹਟ ਹੈ। ਇਹ ਬੁਖਲਾਹਟ ਦਾ ਨਤੀਜਾ ਹੈ ਕਿ ਬੱਚਿਆਂ ਵਾਲੀਆਂ ਸ਼ਿਕਾਇਤਾਂ ਕਰ ਕਰਕੇ ਆਫੀਸਰਸ ਜਿਹੜੇ ਨੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਸਸਪੈਂਡ ਕਰਵਾਇਆ ਜਾ ਰਿਹਾ। ਤਰਨਤਾਰਨ ਦੇ SSP ਨੂੰ ਬਿਨਾਂ ਕਿਸੇ ਠੋਸ ਸ਼ਿਕਾਇਤ ਦੇ ਇਉਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਸਪੈਂਡ ਕਰ ਦੇਣਾ, ਇਹ ਦੋ ਚੀਜ਼ਾਂ ਵੱਲ ਇਸ਼ਾਰਾ ਕਰਦਾ ਹੈ। ਇੱਕ ਤਾਂ ਇਹ ਕਿ ਇਲੈਕਸ਼ਨ ਕਮਿਸ਼ਨ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਿਹਾ। ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਵੀ ਸਾਹਮਣੇ ਆਇਆ, ਉਹਦੇ ਤੋਂ ਤੇ ਅੱਜ ਵਾਲੀ ਘਟਨਾ ਤੋਂ ਇਹ ਬਿਲਕੁਲ ਸਿੱਧਾ ਇਸ਼ਾਰਾ ਹੈ ਕਿ ਇਲੈਕਸ਼ਨ ਕਮਿਸ਼ਨ ਕਿਸੇ ਵੀ ਤਰੀਕੇ ਨਾਲ ਆਜ਼ਾਦ ਨਹੀਂ, ਬਲਕਿ ਭਾਰਤੀ ਜਨਤਾ ਪਾਰਟੀ ਨੂੰ ਆਪਣੇ ਤਰੀਕੇ ਦੇ ਨਾਲ ਚਲਾ ਰਹੀ ਹੈ। ਅਕਾਲੀ ਦਲ ਸ਼ਿਕਾਇਤ ਕਰਦਾ ਹੈ, ਭਾਰਤੀ ਜਨਤਾ ਪਾਰਟੀ ਦਾ ਇਲੈਕਸ਼ਨ ਕਮਿਸ਼ਨ ਜਿਹੜਾ ਉਹਨੂੰ ਸਸਪੈਂਡ ਕਰ ਦਿੰਦਾ ਨਾਲ ਦੀ ਨਾਲ। ਔਰ ਦੂਸਰਾ ਇਸ਼ਾਰਾ ਜਿਹੜਾ ਇਸ ਪਾਸੇ ਵੱਲ ਕਰ ਰਿਹਾ ਕਿ ਵਿਰੋਧੀਆਂ ਦੇ ਵਿੱਚ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ aam admi party ਨੂੰ ਮਿਲ ਰਹੇ ਜ਼ਬਰਦਸਤ ਹੁੰਗਾਰੇ ਦੀ ਵਜ੍ਹਾ ਕਰਕੇ ਇਸ ਵੇਲੇ ਬੁਖਲਾਹਟ ਹੈ। ਇਹ ਬੁਖਲਾਹਟ ਦਾ ਨਤੀਜਾ ਹੈ ਕਿ ਬੱਚਿਆਂ ਵਾਲੀਆਂ ਸ਼ਿਕਾਇਤਾਂ ਕਰ ਕਰਕੇ ਆਫੀਸਰਸ ਜਿਹੜੇ ਨੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਸਸਪੈਂਡ ਕਰਵਾਇਆ ਜਾ ਰਿਹਾ। ਤਰਨਤਾਰਨ ਦੇ SSP ਨੂੰ ਬਿਨਾਂ ਕਿਸੇ ਠੋਸ ਸ਼ਿਕਾਇਤ ਦੇ ਇਉਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਸਪੈਂਡ ਕਰ ਦੇਣਾ, ਇਹ ਦੋ ਚੀਜ਼ਾਂ ਵੱਲ ਇਸ਼ਾਰਾ ਕਰਦਾ ਹੈ। ਇੱਕ ਤਾਂ ਇਹ ਕਿ ਇਲੈਕਸ਼ਨ ਕਮਿਸ਼ਨ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਿਹਾ। ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਵੀ ਸਾਹਮਣੇ ਆਇਆ, ਉਹਦੇ ਤੋਂ ਤੇ ਅੱਜ ਵਾਲੀ ਘਟਨਾ ਤੋਂ ਇਹ ਬਿਲਕੁਲ ਸਿੱਧਾ ਇਸ਼ਾਰਾ ਹੈ ਕਿ ਇਲੈਕਸ਼ਨ ਕਮਿਸ਼ਨ ਕਿਸੇ ਵੀ ਤਰੀਕੇ ਨਾਲ ਆਜ਼ਾਦ ਨਹੀਂ, ਬਲਕਿ ਭਾਰਤੀ ਜਨਤਾ ਪਾਰਟੀ ਨੂੰ ਆਪਣੇ ਤਰੀਕੇ ਦੇ ਨਾਲ ਚਲਾ ਰਹੀ ਹੈ। ਅਕਾਲੀ ਦਲ ਸ਼ਿਕਾਇਤ ਕਰਦਾ ਹੈ, ਭਾਰਤੀ ਜਨਤਾ ਪਾਰਟੀ ਦਾ ਇਲੈਕਸ਼ਨ ਕਮਿਸ਼ਨ ਜਿਹੜਾ ਉਹਨੂੰ ਸਸਪੈਂਡ ਕਰ ਦਿੰਦਾ ਨਾਲ ਦੀ ਨਾਲ। ਔਰ ਦੂਸਰਾ ਇਸ਼ਾਰਾ ਜਿਹੜਾ ਇਸ ਪਾਸੇ ਵੱਲ ਕਰ ਰਿਹਾ ਕਿ ਵਿਰੋਧੀਆਂ ਦੇ ਵਿੱਚ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ aam admi party ਨੂੰ ਮਿਲ ਰਹੇ ਜ਼ਬਰਦਸਤ ਹੁੰਗਾਰੇ ਦੀ ਵਜ੍ਹਾ ਕਰਕੇ ਇਸ ਵੇਲੇ ਬੁਖਲਾਹਟ ਹੈ। ਇਹ ਬੁਖਲਾਹਟ ਦਾ ਨਤੀਜਾ ਹੈ ਕਿ ਬੱਚਿਆਂ ਵਾਲੀਆਂ ਸ਼ਿਕਾਇਤਾਂ ਕਰ ਕਰਕੇ ਆਫੀਸਰਸ ਜਿਹੜੇ ਨੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਸਸਪੈਂਡ ਕਰਵਾਇਆ ਜਾ ਰਿਹਾ। ਤਰਨਤਾਰਨ ਦੇ SSP ਨੂੰ ਬਿਨਾਂ ਕਿਸੇ ਠੋਸ ਸ਼ਿਕਾਇਤ ਦੇ ਇਉਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਸਪੈਂਡ ਕਰ ਦੇਣਾ, ਇਹ ਦੋ ਚੀਜ਼ਾਂ ਵੱਲ ਇਸ਼ਾਰਾ ਕਰਦਾ ਹੈ। ਇੱਕ ਤਾਂ ਇਹ ਕਿ ਇਲੈਕਸ਼ਨ ਕਮਿਸ਼ਨ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਿਹਾ। ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਵੀ ਸਾਹਮਣੇ ਆਇਆ, ਉਹਦੇ ਤੋਂ ਤੇ ਅੱਜ ਵਾਲੀ ਘਟਨਾ ਤੋਂ ਇਹ ਬਿਲਕੁਲ ਸਿੱਧਾ ਇਸ਼ਾਰਾ ਹੈ ਕਿ ਇਲੈਕਸ਼ਨ ਕਮਿਸ਼ਨ ਕਿਸੇ ਵੀ ਤਰੀਕੇ ਨਾਲ ਆਜ਼ਾਦ ਨਹੀਂ, ਬਲਕਿ ਭਾਰਤੀ ਜਨਤਾ ਪਾਰਟੀ ਨੂੰ ਆਪਣੇ ਤਰੀਕੇ ਦੇ ਨਾਲ ਚਲਾ ਰਹੀ ਹੈ। ਅਕਾਲੀ ਦਲ ਸ਼ਿਕਾਇਤ ਕਰਦਾ ਹੈ, ਭਾਰਤੀ ਜਨਤਾ ਪਾਰਟੀ ਦਾ ਇਲੈਕਸ਼ਨ ਕਮਿਸ਼ਨ ਜਿਹੜਾ ਉਹਨੂੰ ਸਸਪੈਂਡ ਕਰ ਦਿੰਦਾ ਨਾਲ ਦੀ ਨਾਲ। ਔਰ ਦੂਸਰਾ ਇਸ਼ਾਰਾ ਜਿਹੜਾ ਇਸ ਪਾਸੇ ਵੱਲ ਕਰ ਰਿਹਾ ਕਿ ਵਿਰੋਧੀਆਂ ਦੇ ਵਿੱਚ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ aam admi party ਨੂੰ ਮਿਲ ਰਹੇ ਜ਼ਬਰਦਸਤ ਹੁੰਗਾਰੇ ਦੀ ਵਜ੍ਹਾ ਕਰਕੇ ਇਸ ਵੇਲੇ ਬੁਖਲਾਹਟ ਹੈ। ਇਹ ਬੁਖਲਾਹਟ ਦਾ ਨਤੀਜਾ ਹੈ ਕਿ ਬੱਚਿਆਂ ਵਾਲੀਆਂ ਸ਼ਿਕਾਇਤਾਂ ਕਰ ਕਰਕੇ ਆਫੀਸਰਸ ਜਿਹੜੇ ਨੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਸਸਪੈਂਡ ਕਰਵਾਇਆ ਜਾ ਰਿਹਾ। ਤਰਨਤਾਰਨ ਦੇ SSP ਨੂੰ ਬਿਨਾਂ ਕਿਸੇ ਠੋਸ ਸ਼ਿਕਾਇਤ ਦੇ ਇਉਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਸਪੈਂਡ ਕਰ ਦੇਣਾ, ਇਹ ਦੋ ਚੀਜ਼ਾਂ ਵੱਲ ਇਸ਼ਾਰਾ ਕਰਦਾ ਹੈ। ਇੱਕ ਤਾਂ ਇਹ ਕਿ ਇਲੈਕਸ਼ਨ ਕਮਿਸ਼ਨ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਿਹਾ। ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਵੀ ਸਾਹਮਣੇ ਆਇਆ, ਉਹਦੇ ਤੋਂ ਤੇ ਅੱਜ ਵਾਲੀ ਘਟਨਾ ਤੋਂ ਇਹ ਬਿਲਕੁਲ ਸਿੱਧਾ ਇਸ਼ਾਰਾ ਕਿ ਇਲੈਕਸ਼ਨ ਕਮਿਸ਼ਨ ਕਿਸੇ ਵੀ ਤਰੀਕੇ ਨਾਲ ਆਜ਼ਾਦ ਨਹੀਂ, ਬਲਕਿ ਭਾਰਤੀ ਜਨਤਾ ਪਾਰਟੀ ਉਹਨੂੰ ਆਪਣੇ ਤਰੀਕੇ ਦੇ ਨਾਲ ਚਲਾ ਰਹੀ ਹੈ। ਅਕਾਲੀ ਦਲ ਸ਼ਿਕਾਇਤ ਕਰਦਾ ਹੈ, ਭਾਰਤੀ ਜਨਤਾ ਪਾਰਟੀ ਦਾ ਇਲੈਕਸ਼ਨ ਕਮਿਸ਼ਨ ਜਿਹੜਾ ਉਹਨੂੰ ਸਸਪੈਂਡ ਕਰ ਦਿੰਦਾ ਨਾਲ ਦੀ ਨਾਲ। ਔਰ ਦੂਸਰਾ ਇਸ਼ਾਰਾ ਜਿਹੜਾ ਇਸ ਪਾਸੇ ਵੱਲ ਕਰ ਰਿਹਾ ਕਿ ਵਿਰੋਧੀਆਂ ਦੇ ਵਿੱਚ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ aam admi party ਨੂੰ ਮਿਲ ਰਹੇ ਜ਼ਬਰਦਸਤ ਹੁੰਗਾਰੇ ਦੀ ਵਜ੍ਹਾ ਕਰਕੇ ਇਸ ਵੇਲੇ ਬੁਖਲਾਹਟ ਹੈ। ਇਹ ਬੁਖਲਾਹਟ ਦਾ ਨਤੀਜਾ ਹੈ ਕਿ ਬੱਚਿਆਂ ਵਾਲੀਆਂ ਸ਼ਿਕਾਇਤਾਂ ਕਰ ਕਰਕੇ ਆਫੀਸਰਸ ਜਿਹੜੇ ਨੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਸਸਪੈਂਡ ਕਰਵਾਇਆ ਜਾ ਰਿਹਾ। ਤਰਨਤਾਰਨ ਦੇ SSP ਨੂੰ ਬਿਨਾਂ ਕਿਸੇ ਠੋਸ ਸ਼ਿਕਾਇਤ ਦੇ ਇਉਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਸਪੈਂਡ ਕਰ ਦੇਣਾ, ਇਹ ਦੋ ਚੀਜ਼ਾਂ ਵੱਲ ਇਸ਼ਾਰਾ ਕਰਦਾ ਹੈ। ਇੱਕ ਤਾਂ ਇਹ ਕਿ ਇਲੈਕਸ਼ਨ ਕਮਿਸ਼ਨ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਿਹਾ। ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਵੀ ਸਾਹਮਣੇ ਆਇਆ, ਉਹਦੇ ਤੋਂ ਤੇ ਅੱਜ ਵਾਲੀ ਘਟਨਾ ਤੋਂ ਇਹ ਬਿਲਕੁਲ ਸਿੱਧਾ ਇਸ਼ਾਰਾ ਕਿ ਇਲੈਕਸ਼ਨ ਕਮਿਸ਼ਨ ਕਿਸੇ ਵੀ ਤਰੀਕੇ ਨਾਲ ਆਜ਼ਾਦ ਨਹੀਂ, ਬਲਕਿ ਭਾਰਤੀ ਜਨਤਾ ਪਾਰਟੀ ਉਹਨੂੰ ਆਪਣੇ ਤਰੀਕੇ ਦੇ ਨਾਲ ਚਲਾ ਰਹੀ ਹੈ। ਅਕਾਲੀ ਦਲ ਸ਼ਿਕਾਇਤ ਕਰਦਾ ਹੈ, ਭਾਰਤੀ ਜਨਤਾ ਪਾਰਟੀ ਦਾ ਇਲੈਕਸ਼ਨ ਕਮਿਸ਼ਨ ਜਿਹੜਾ ਉਹਨੂੰ ਸਸਪੈਂਡ ਕਰ ਦਿੰਦਾ ਨਾਲ ਦੀ ਨਾਲ। ਔਰ ਦੂਸਰਾ ਇਸ਼ਾਰਾ ਜਿਹੜਾ ਇਸ ਪਾਸੇ ਵੱਲ ਕਰ ਰਿਹਾ ਕਿ ਵਿਰੋਧੀਆਂ ਦੇ ਵਿੱਚ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ aam admi party ਨੂੰ ਮਿਲ ਰਹੇ ਜ਼ਬਰਦਸਤ ਹੁੰਗਾਰੇ ਦੀ ਵਜ੍ਹਾ ਕਰਕੇ ਇਸ ਵੇਲੇ ਬੁਖਲਾਹਟ ਹੈ। ਇਹ ਬੁਖਲਾਹਟ ਦਾ ਨਤੀਜਾ ਹੈ ਕਿ ਬੱਚਿਆਂ ਵਾਲੀਆਂ ਸ਼ਿਕਾਇਤਾਂ ਕਰ ਕਰਕੇ ਆਫੀਸਰਸ ਜਿਹੜੇ ਨੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਸਸਪੈਂਡ ਕਰਵਾਇਆ ਜਾ ਰਿਹਾ। ਤਰਨਤਾਰਨ ਦੇ SSP ਨੂੰ ਬਿਨਾਂ ਕਿਸੇ ਠੋਸ ਸ਼ਿਕਾਇਤ ਦੇ ਇਉਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਸਪੈਂਡ ਕਰ ਦੇਣਾ, ਇਹ ਦੋ ਚੀਜ਼ਾਂ ਵੱਲ ਇਸ਼ਾਰਾ ਕਰਦਾ ਹੈ। ਇੱਕ ਤਾਂ ਇਹ ਕਿ ਇਲੈਕਸ਼ਨ ਕਮਿਸ਼ਨ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਿਹਾ। ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਵੀ ਸਾਹਮਣੇ ਆਇਆ, ਉਹਦੇ ਤੋਂ ਤੇ ਅੱਜ ਵਾਲੀ ਘਟਨਾ ਤੋਂ ਇਹ ਬਿਲਕੁਲ ਸਿੱਧਾ ਇਸ਼ਾਰਾ ਕਿ ਇਲੈਕਸ਼ਨ ਕਮਿਸ਼ਨ ਕਿਸੇ ਵੀ ਤਰੀਕੇ ਨਾਲ ਆਜ਼ਾਦ ਨਹੀਂ, ਬਲਕਿ ਭਾਰਤੀ ਜਨਤਾ ਪਾਰਟੀ ਉਹਨੂੰ ਆਪਣੇ ਤਰੀਕੇ ਦੇ ਨਾਲ ਚਲਾ ਰਹੀ ਹੈ। ਅਕਾਲੀ ਦਲ ਸ਼ਿਕਾਇਤ ਕਰਦਾ ਹੈ, ਭਾਰਤੀ ਜਨਤਾ ਪਾਰਟੀ ਦਾ ਇਲੈਕਸ਼ਨ ਕਮਿਸ਼ਨ ਜਿਹੜਾ ਉਹਨੂੰ ਸਸਪੈਂਡ ਕਰ ਦਿੰਦਾ ਨਾਲ ਦੀ ਨਾਲ। ਔਰ ਦੂਸਰਾ ਇਸ਼ਾਰਾ ਜਿਹੜਾ ਇਸ ਪਾਸੇ ਵੱਲ ਕਰ ਰਿਹਾ ਕਿ ਵਿਰੋਧੀਆਂ ਦੇ ਵਿੱਚ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ aam admi party ਨੂੰ ਮਿਲ ਰਹੇ ਜ਼ਬਰਦਸਤ ਹੁੰਗਾਰੇ ਦੀ ਵਜ੍ਹਾ ਕਰਕੇ ਇਸ ਵੇਲੇ ਬੁਖਲਾਹਟ ਹੈ। ਇਹ ਬੁਖਲਾਹਟ ਦਾ ਨਤੀਜਾ ਹੈ ਕਿ ਬੱਚਿਆਂ ਵਾਲੀਆਂ ਸ਼ਿਕਾਇਤਾਂ ਕਰ ਕਰਕੇ ਆਫੀਸਰਸ ਜਿਹੜੇ ਨੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਸਸਪੈਂਡ ਕਰਵਾਇਆ ਜਾ ਰਿਹਾ। ਤਰਨਤਾਰਨ ਦੇ SSP ਨੂੰ ਬਿਨਾਂ ਕਿਸੇ ਠੋਸ ਸ਼ਿਕਾਇਤ ਦੇ ਇਉਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਸਪੈਂਡ ਕਰ ਦੇਣਾ, ਇਹ ਦੋ ਚੀਜ਼ਾਂ ਵੱਲ ਇਸ਼ਾਰਾ ਕਰਦਾ। ਇੱਕ ਤਾਂ ਇਹ ਕਿ ਇਲੈਕਸ਼ਨ ਕਮਿਸ਼ਨ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਿਹਾ। ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਵੀ ਸਾਹਮਣੇ ਆਇਆ, ਉਹਦੇ ਤੋਂ ਤੇ ਅੱਜ ਵਾਲੀ ਘਟਨਾ ਤੋਂ ਇਹ ਬਿਲਕੁਲ ਸਿੱਧਾ ਇਸ਼ਾਰਾ ਕਿ ਇਲੈਕਸ਼ਨ ਕਮਿਸ਼ਨ ਕਿਸੇ ਵੀ ਤਰੀਕੇ ਨਾਲ ਆਜ਼ਾਦ ਨਹੀਂ, ਬਲਕਿ ਭਾਰਤੀ ਜਨਤਾ ਪਾਰਟੀ ਨੂੰ ਆਪਣੇ ਤਰੀਕੇ ਦੇ ਨਾਲ ਚਲਾ ਰਹੀ ਹੈ। ਅਕਾਲੀ ਦਲ ਸ਼ਿਕਾਇਤ ਕਰਦਾ ਹੈ, ਭਾਰਤੀ ਜਨਤਾ ਪਾਰਟੀ ਦਾ ਇਲੈਕਸ਼ਨ ਕਮਿਸ਼ਨ ਜਿਹੜਾ ਉਹਨੂੰ ਸਸਪੈਂਡ ਕਰ ਦਿੰਦਾ ਨਾਲ ਦੀ ਨਾਲ। ਔਰ ਦੂਸਰਾ ਇਸ਼ਾਰਾ ਜਿਹੜਾ ਇਸ ਪਾਸੇ ਵੱਲ ਕਰ ਰਿਹਾ ਕਿ ਵਿਰੋਧੀਆਂ ਦੇ ਵਿੱਚ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ aam admi party ਨੂੰ ਮਿਲ ਰਹੇ ਜ਼ਬਰਦਸਤ ਹੁੰਗਾਰੇ ਦੀ ਵਜ੍ਹਾ ਕਰਕੇ ਇਸ ਵੇਲੇ ਬੁਖਲਾਹਟ ਹੈ। ਇਹ ਬੁਖਲਾਹਟ ਦਾ ਨਤੀਜਾ ਹੈ ਕਿ ਬੱਚਿਆਂ ਵਾਲੀਆਂ ਸ਼ਿਕਾਇਤਾਂ ਕਰ ਕਰਕੇ ਆਫੀਸਰਸ ਜਿਹੜੇ ਨੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਸਸਪੈਂਡ ਕਰਵਾਇਆ ਜਾ ਰਿਹਾ।